ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ PSTET ਦੇ ਪੇਪਰ ਦੀ ਡੇਟ ਹੈ ਜਿਹੜੀ ਨੇੜੇ ਆਂਦੀ ਜਾ ਰਹੀ ਹੈ। ਬਹੁਤ ਸਾਰੇ ਬੱਚੇ ਸਾਨੂੰ ਕਾਲ ਕਰਦੇ ਨੇ, ਮੈਸੇਜ ਕਰਦੇ ਨੇ ਤੇ ਪੁੱਛਦੇ ਨੇ ਸਰ ਕਿ ਲਾਸਟ ਦੇ ਬਚੇ ਹੋਏ 8-10 ਦਿਨਾਂ ਦੇ ਵਿੱਚ ਕੀ ਕਰਨਾ ਚਾਹੀਦਾ ਹੈ। ਤਾਂ Balaji Education Point ਤੁਹਾਡੀ ਹੈਲਪ ਵਾਸਤੇ, ਤੁਹਾਡੇ ਲੈਵਲ ਦੀ ਜਾਂਚ ਕਰਨ ਵਾਸਤੇ, ਤੁਸੀਂ ਕਿੱਥੇ ਸਟੈਂਡ ਕਰਦੇ ਹੋ ਤੇ ਲਾਸਟ ਮੂਮੈਂਟ ਦੇ ਵਿੱਚ ਤੁਹਾਡੀ ਤਿਆਰੀ ਦਾ ਕੀ ਲੈਵਲ ਹੈ, ਇਹਨਾਂ ਸਾਰੀ ਚੀਜ਼ਾਂ ਨੂੰ ਜਾਂਚਣ ਵਾਸਤੇ ਤੁਹਾਡੇ ਵਾਸਤੇ ਕੰਡਕਟ ਕਰਨ ਜਾ ਰਿਹਾ ਹੈ all over Punjab free open mock test। ਚਾਹੇ ਤੁਸੀਂ PSTET paper 1 ਦੇਣਾ ਹੈ, ਚਾਹੇ PSTET paper 2 ਦੇਣਾ ਹੈ, SST combination ਹੋਵੇ, ਚਾਹੇ ਤੁਹਾਡਾ ਮੈਥ ਸਾਇੰਸ ਕੰਬੀਨੇਸ਼ਨ ਹੋਵੇ, ਚਾਹੇ ਤੁਹਾਡਾ ਮੈਥ ਸਾਇੰਸ ਕੰਬੀਨੇਸ਼ਨ ਹੈ ਬੱਚੋ, ਚਾਹੇ ਤੁਹਾਡਾ SST combination ਹੈ, 150 ਮਾਰਕਸ ਦਾ ਅਸੀਂ ਤੁਹਾਡੇ ਤੋਂ ਡਿਟੋ PSTET ਦੇ ਓਰੀਜਨਲ ਪੇਪਰ ਦੇ ਲੈਵਲ ਦਾ ਮੌਕ ਟੈਸਟ ਲਵਾਂਗੇ ਫ੍ਰੀ ਆਫ ਕਾਸਟ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸ ਦਿਨ ਹੋਣਾ ਹੈ? ਇਹ ਹੋਣ ਜਾ ਰਿਹਾ ਹੈ ਜੀ 20th ਨਵੰਬਰ ਨੂੰ, 20 ਨਵੰਬਰ ਨੂੰ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਦੇ ਵਿਚਕਾਰ ਤੁਹਾਡਾ PSTET ਦਾ ਇਹ free open mock test conduct ਕੀਤਾ ਜਾਊਗਾ। ਲੋਕੇਸ਼ਨ ਕਿੱਥੇ ਹੈ? ਸੰਗਰੂਰ ਦੇ ਵਿੱਚ Balaji Education Point ਦੇ ਮੇਨ ਆਫਿਸ ਦੇ ਵਿੱਚ, ਬੱਸ ਸਟੈਂਡ ਦੇ ਬਿਲਕੁਲ ਨੇੜੇ ਹੈ। ਜੇ ਕੋਈ ਵੀ ਬੱਚਾ ਇਹ ਓਪਨ ਮੌਕ ਟੈਸਟ ਦੇਣਾ ਚਾਹੁੰਦਾ ਹੈ, ਦੇਖਣਾ ਚਾਹੁੰਦਾ ਹੈ ਵੀ ਬਾਕੀ ਬੱਚਿਆਂ ਨਾਲੋਂ ਉਹ ਕਿੱਥੇ ਸਟੈਂਡ ਕਰਦਾ ਹੈ, ਤਾਂ ਜ਼ਿਆਦਾ ਜਾਣਕਾਰੀ ਵਾਸਤੇ ਉਹ ਕੰਟੈਕਟ ਕਰ ਸਕਦਾ ਹੈ 9646810103, 7009528208। ਇਹਨਾਂ ਦੋ ਨੰਬਰਾਂ ਤੇ ਤੁਸੀਂ ਕਾਲ ਕਰਕੇ ਆਪਦਾ ਨਾਮ ਤੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਸਾਡਾ ਕੋਈ ਓਲਡ ਸਟੂਡੈਂਟ ਹੈ, ਕਰੰਟ ਸਟੂਡੈਂਟ ਹੈ, ਉਹ ਵੀ ਆ ਕੇ ਇਹ ਫ੍ਰੀ ਓਪਨ ਮੌਕ ਟੈਸਟ ਦੇ ਸਕਦੇ ਨੇ। ਟਾਈਮਿੰਗ ਹੈ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਦੇ ਵਿਚਕਾਰ। ਜਗ੍ਹਾ ਹੈ Balaji Education Point ਦਾ ਹੈੱਡ ਆਫਿਸ ਸੰਗਰੂਰ। ਡੇ ਹੈ 20th November Wednesday, 20th November Wednesday, 20th November Wednesday। ਬਿਲਕੁਲ ਤੁਹਾਨੂੰ ਪੇਪਰ ਵਾਲਾ ਇਨਵਾਇਰਨਮੈਂਟ ਮਿਲੂਗਾ, ਸਾਈਨ ਕਰਵਾਵਾਂਗੇ, OMR sheet fill ਕਰਵਾਵਾਂਗੇ, ਸਭ ਕੁਝ ਬਿਲਕੁਲ, ਤਾਂ ਕਿ ਤੁਹਾਡਾ ਜਿਹੜਾ ਪੇਪਰ ਦੀ ਟੈਨਸ਼ਨ ਹੈ, ਨਰਵਸਨੈਸ ਹੈ, ਉਹ ਪੂਰੀ ਤਰੀਕੇ ਦੇ ਨਾਲ ਕੀ ਹੋ ਜੇ, ਕਲੀਅਰ ਹੋ ਜੇ। ਠੀਕ ਹੈ ਪਿਆਰੇ ਦੋਸਤੋ, ਮਿਲਦੇ ਹਾਂ ਆਪਾਂ ਤੁਹਾਨੂੰ ਟੈਸਟ ਵਾਲੇ ਦਿਨ। ਰਜਿਸਟ੍ਰੇਸ਼ਨ ਕਰਵਾਉਣੀ ਜ਼ਰੂਰੀ ਹੈ। ਇਸ ਨੰਬਰ ਤੇ, ਦੋਨਾਂ ਚੋਂ ਕਿਸੇ ਵੀ ਨੰਬਰ ਤੇ WhatsApp ਕਰਕੇ ਆਪਦਾ ਨਾਮ, ਨੰਬਰ ਤੇ ਕਿਹੜਾ ਪੇਪਰ ਦੇਣਾ ਹੈ, ਪੇਪਰ 1 ਦੇਣਾ ਹੈ, ਪੇਪਰ 2 ਦੇਣਾ, ਵਿਦ ਕੰਬੀਨੇਸ਼ਨ ਲਿਖ ਕੇ ਭੇਜ ਦੇਣਾ। Thank you so much.